ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਸੀ, ਆਪਾਂ ਕੇਰਲਾ ਦੇ ਇਸ ਸੋਹਣੇ ਜਿਹੇ ਸ਼ਹਿਰ Thekkady ਵਿੱਚ ਪਹੁੰਚੇ ਸੀ ਤੇ ਅੱਜ ਹੈ ਆਪਣਾ ਦੂਸਰਾ ਦਿਨ ਇਸ ਜੰਗਲ ਨਾਲ ਘਿਰੇ ਹੋਏ ਸ਼ਹਿਰ ਵਿੱਚ। ਜੰਗਲ ਵਿੱਚ ਜੀਪ ਸਫਾਰੀ ਤਾਂ ਤੁਸੀਂ ਬਹੁਤ ਵਾਰ ਦੇਖੀ ਹੋਊਗੀ, ਪਰ ਅੱਜ ਤੁਹਾਨੂੰ ਦਿਖਾਵਾਂਗੇ ਇੱਥੋਂ ਦੀ ਮਸ਼ਹੂਰ ਜੰਗਲ boat safari, ਜਿੱਥੋਂ ਦੇ ਦ੍ਰਿਸ਼ ਬਹੁਤ ਜ਼ਿਆਦਾ ਸੋਹਣੇ ਮੰਨੇ ਜਾਂਦੇ ਹਨ। ਇੱਥੋਂ ਦੀਆਂ ਹਰੀਆਂ ਭਰੀਆਂ ਵਾਦੀਆਂ, ਸ਼ਾਂਤ ਪਾਣੀਆਂ ਅਤੇ ਜੰਗਲੀ ਜੀਵਾਂ ਦੀਆਂ ਦੁਨੀਆਂ ਸਫ਼ਰ ਨੂੰ ਹੋਰ ਵੀ ਖਾਸ ਬਣਾ ਦਿੰਦੀਆਂ। ਤਾਂ ਚਲੋ ਅੱਜ ਦਾ ਸਫ਼ਰ ਸ਼ੁਰੂ ਕਰੀਏ। ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਆਪਣੇ YouTube channel ਤੇ ਜੀ। ਤੇ ਸਵੇਰ ਦੇ ਵੱਜ ਗਿਆ ਜੀ 5 ਇਸ ਟਾਈਮ, ਤੇ ਆਪਾਂ ਚੱਲੇ ਹਾਂ ਜੀ
Periyar ਨੈਸ਼ਨਲ ਪਾਰਕ।
ਹਾਂਜੀ, ਉਹਦੇ ਟਿਕਟ ਕਾਊਂਟਰ ਤੇ ਚੱਲੇ ਹਾਂ ਅਸੀਂ। ਨੇੜੇ ਹੀ ਆ ਉਰੋਂ, ਕਿਲੋਮੀਟਰ ਦੇ ਫਰਕ ਦੇ ਨਾਲ ਹੀ ਹੈ ਆਪਣੇ ਹੋਟਲ ਚੋਂ ਜਿਹੜੇ ਜਿੱਥੇ
ਵੈਸੇ ਤਾਂ ਟਿਕਟ ਅਲੋਟ 6:30 ਵਜੇ ਕਰਦੇ ਆਗੇ,
6, 6 ਕੁ 6, 6:15, 6:30, ਹਾਂ ਇੱਥੇ ਕਿ ਜੇ ਸ਼ੁਰੂ ਹੁੰਦਾ ਹੈਗਾ ਜਿਹੜਾ ਦਫ਼ਤਰ ਇਹਨਾਂ ਦਾ।
ਪਰ ਸਾਨੂੰ ਐਵੇਂ ਅਸੀਂ ਫਸਟ ਮਾਰਨਿੰਗ ਸਲੋਟ ਲੈ ਲਈਏ, ਕਿਉਂਕਿ ਉਦੋਂ ਐਨੀਮਲਸ ਜ਼ਿਆਦਾ ਵਧੀਆ ਦਿਖਦੇ ਆ।
ਪਰ ਹਾਂ ਬਿਲਕੁਲ ਬਈ, ਕਿਉਂਕਿ ਸਾਨੂੰ ਇਹ ਨਹੀਂ ਨਾ ਪਤਾ ਹੈਗਾ ਉੱਥੇ ਕੀ ਪਤਾ ਲਾਈਨ ਲੰਬੀ ਲੱਗੀ ਵੀ ਹੋਵੇ ਕਿ ਨਾ ਸਿਸਟਮ ਜਿਹਾ, ਕਿਉਂਕਿ ਜਿਹੜੀਆਂ 50% ਸੀਟਾਂ ਨੇਗੀਆਂ ਉਹ ਆਫਲਾਈਨ, ਸੌਰੀ ਆਨਲਾਈਨ ਬੁੱਕ ਹੋ ਜਾਂਦੀਆਂ ਨੇਗੀਆਂ, ਅਤੇ 50% ਨੇ ਜਿਹੜੀਆਂ ਉਹ ਆਫਲਾਈਨ ਵਾਸਤੇ ਰੱਖਦੇ ਨੇ ਇਹ ਇੱਕ ਸਲੋਟ ਦੀਆਂ, ਹੈ ਨਾ। ਸਲੋਟ ਇਹ ਕਾਹਦੀ ਆ ਹੁਣ? ਇਹ ਐਕਚੁਅਲ ਦੇ ਵਿੱਚ ਨਾ ਇੱਕ ਬੋਟ ਜਰਨੀ ਹੁੰਦੀ ਹੈਗੀ, Boat safari ਕਹਿ ਦਿੰਦੇ ਆ। ਜੰਗਲ ਦੇ ਵਿੱਚ ਲੈ ਕੇ ਜਾਂਦੇ ਆ ਪਹਿਲਾਂ ਆਪਾਂ ਨੂੰ ਬੱਸ ਦੇ ਵਿੱਚ ਬਿਠਾ ਕੇ 4 ਕਿਲੋਮੀਟਰ, ਉੱਥੋਂ ਫਿਰ ਇਹ ਜੰਗਲ ਦੇ ਵਿੱਚ ਇੱਕ ਤਰ੍ਹਾਂ ਨਾਲ ਨਾ Boat safari ਜੀ ਕਰਾਉਂਦੇ ਹੈਗੇ। ਅਤੇ ਉੱਥੇ ਹਾਂ ਹਾਂ ਮੁਰਗੇ ਬੋਲ ਰਹੇ ਨੇ, ਅਤੇ ਇੱਦਾਂ ਕਰਕੇ ਹੁੰਦੀ ਹੈ ਇਹ Boat safari ਜੀ ਕਹਿ ਦਿੰਦੇ ਆ।
ਕੁੱਕੜੂ ਬੋਲਣ ਲੱਗ ਰਹੇ ਨੇ।
ਉੱਥੇ ਜਾਨਵਰ ਵਗੈਰਾ ਆਪਾਂ ਨੂੰ ਦੇਖਣ ਦੇ ਚਾਂਸਿਸ ਹੁੰਦੇ ਹੈਗੇ, ਚਾਂਸਿਸ ਹੁੰਦੇ ਆ, ਦੇਖਦੇ ਆ ਜਾਂ ਨਹੀਂ ਦੇਖਦੇ ਉਹ ਅਲੱਗ ਗੱਲ ਹੈ।
ਉਹ ਲੱਕ ਹੈ।
ਅਤੇ ਚੱਕਰ ਹੁਣ ਐਂ ਆ ਵੀ ਇੱਕ ਤਾਂ ਟਿਕਟ ਕਾਊਂਟਰ ਖੁੱਲ੍ਹੂਗਾ 6, 6:15 ਵਜੇ, ਹੈ ਨਾ, ਅਤੇ ਆਪਾਂ 5 ਵਜੇ ਚੱਲੇ ਹਾਂ, ਘੰਟਾ ਪਿਆ ਆਪਣਾ। ਅਤੇ ਉੱਥੇ ਜਾ ਕੇ ਮੈਨੂੰ ਲੱਗਦਾ ਲਾਈਨ ਲੂਣ ਨਾ ਲੱਗੀ ਵੀ ਹੋਵੇ, ਕਿਉਂਕਿ ਉਹੀ ਗੱਲ ਆ ਨਾ, ਸਾਨੂੰ ਐਂ ਵੀ ਅਸੀਂ ਮਿਸ ਨਾ ਕਰੀਏ, ਲਾਈਨ 'ਚ ਲੱਗ ਜਾਈਏ ਪਹਿਲਾਂ ਹੀ, ਜਿਹੜੀ ਟਿਕਟ ਆਪਣੀ ਹੋ ਜਾਵੇ।
ਮਿਲ ਜੂਗੀ, ਇੰਨੇ ਸਾਜਰੇ ਤਾਂ ਚੱਲੇ ਆ।
ਅਤੇ ਰਾਤ ਬਈ ਨੀਂਦ ਬੜੀ ਵਧੀਆ ਆਈ ਯਾਰ ਮੈਨੂੰ ਤਾਂ, ਹੈ ਨਾ, ਸੌਂ ਕੇ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕੀ ਹੋ ਰਿਹਾ ਆਲੇ ਦੁਆਲੇ ਕੀ ਨਹੀਂ, ਕਿਉਂਕਿ ਹਾਂ ਥਕਾਵਟ ਹੋਈ ਵੀ ਸੀ ਨਾ ਇੱਕ ਦਿਨ ਪਹਿਲਾਂ ਦੀ ਵੀ, ਜਿਵੇਂ ਮੈਂ ਸੁੱਤਾ ਨਹੀਂ ਸੀ ਇੱਕ ਦਿਨ ਪਹਿਲਾਂ ਵੀ, ਤਾਂ ਸਾਜਰੇ ਦੇ ਉੱਠੇ ਹੋਏ ਤੇ ਕੱਲ੍ਹ ਵੀ ਅਸੀਂ, ਹੈ ਨਾ, 2 ਵਜੇ ਤੇ, ਅਤੇ ਨੀਂਦ ਬਹੁਤ ਆਈ ਯਾਰ, ਬਹੁਤ ਜ਼ਿਆਦਾ ਥਕਾਵਟ ਹੋਈ ਵੀ ਸੀਗੀ।
ਥਕਾਵਟ ਹੋਈ ਹੁੰਦੀ ਹੈ ਨਾ।
ਅਤੇ ਹੁਣ ਖੈਰ ਚਲੋ ਜਾਗ ਜੀ ਆ ਹੀ ਗਈ ਹੈ ਨਾ, ਫਿਰ ਵੀ 4 ਕੁ ਵਜੇ ਸਾਨੂੰ।
ਤੇ ਬਾਕੀ ਯਾਰ ਵਧੀਆ ਲੱਗਿਆ ਇਹ Thekkady ਨਾ, ਕਾਫੀ ਜ਼ਿਆਦਾ ਮਤਲਬ ਇੱਕ ਤਰ੍ਹਾਂ ਨਾਲ ਨਾ ਸ਼ਹਿਰ ਜਿਹੀ ਵਾਲੀ ਫੀਲਿੰਗ ਘੱਟ ਆਉਂਦੀ ਆ ਤੁਹਾਨੂੰ, ਮਤਲਬ ਸ਼ਾਂਤੀ ਜਿਹੀ ਵਾਲੀ ਫੀਲਿੰਗ ਵੱਧ ਆਉਂਦੀ ਆ ਉਰੇ Thekkady ਦੇ ਵਿੱਚ, ਕਿਉਂਕਿ ਆਲੇ ਦੁਆਲੇ ਉਹੀ ਹੈ ਨਾ ਜੰਗਲ ਸਫਾਰੀ ਜਿਹੀ ਵਗੈਰਾ, ਫੋਰੈਸਟ ਏਰੀਆ ਜ਼ਿਆਦਾ ਹੈ ਤੇ ਗਾਹ ਜਿਹਾ ਬਾਹਲਾ ਨਹੀਂ ਪੈਂਦਾ ਹੈਗਾ, ਵਧੀਆ ਮਤਲਬ ਸ਼ਾਂਤੀ ਵਾਲਾ ਮਾਹੌਲ ਆਲੇ ਦੁਆਲੇ ਹੈ ਨਾ ਸਾਰੇ। ਲਓ ਜੀ, ਇਹ ਹੈ ਕੁਛ ਕੁ ਮਾਹੌਲ Thekkady ਦੇ ਸ਼ਹਿਰ ਦਾ। ਤੇ ਉਰੇ ਤਾਂ ਦੁਕਾਨਾਂ ਹੀ ਬੰਦ ਨਹੀਂ ਹੈ ਹਾਲੇ, 5 ਵਜੇ ਹੈਗੇ। ਪਿੱਛੇ ਬੱਸ ਸਟੈਂਡ ਲੰਘ ਕੇ ਆਏ ਅਸੀਂ, ਉੱਥੇ ਖੁੱਲ੍ਹੀਆਂ ਹੀ ਪਈਆਂ ਸੀ ਦੁਕਾਨਾਂ ਗਈ ਹੈ ਨਾ, ਉੱਥੇ ਵਧੀਆ ਰੌਣਕ ਮੇਲਾ ਜਿਹਾ ਹੈਗਾ ਤੀ ਹਾਲੇ।
ਹੋਟਲ ਵਗੈਰਾ ਹੀ ਖੁੱਲ੍ਹੇ ਆ ਇਕੱਲੇ ਹਜੇ।
ਹਾਂ, ਹੋਟਲ ਹੋਟਲ ਖੁੱਲ੍ਹਿਆ, ਬਾਕੀ ਚਾਹ ਚੂਹ ਦੀਆਂ ਦੁਕਾਨਾਂ ਨੇ ਉਹ ਖੁੱਲ੍ਹੀਆਂ ਨੇਗੀਆਂ ਇਸ ਟਾਈਮ, ਬਾਕੀ ਤਕਰੀਬਨ ਬੰਦ ਪਿਆ ਹੈਗਾ। Waheguru. ਉਰੇ ਯਾਰ ਇੱਕ ਮੁਸਲਮਾਨਾਂ ਦੀ ਪਾਪੂਲੇਸ਼ਨ ਕਾਫੀ ਲੱਗ ਰਹੀ ਹੈ ਮੈਨੂੰ ਹਨਾ, ਉਰੇ ਮਸੀਤਾਂ ਵੀ ਕਾਫੀ ਨੇਗੀਆਂ ਇਸ ਸ਼ਹਿਰ ਦੇ ਵਿੱਚ, Khushi ਨੋਟ ਕਰੇ ਤੇ?
ਹਾਂਜੀ।
ਹਾਂ, ਮੁਸਲਿਮ ਕਮਿਊਨਿਟੀ ਕਾਫੀ ਰਹਿੰਦੀ ਆ ਉਰੇ ਮੈਨੂੰ ਲੱਗਦਾ। ਤੇ
ਸਵੇਰੇ ਜਦੋਂ 4 ਕੁ ਵਜੇ ਉਹ ਮਾਈਕ ਜਿਹਾ ਚੱਲਿਆ ਨਾ, ਮੈਨੂੰ ਲੱਗਿਆ ਕਿਤੇ ਗੁਰਦੁਆਰੇ ਵਾਲੇ ਬਾਬੇ ਬੋਲ ਪਏ। ਮੈਂ ਕਿਹਾ ਗੁਰਦੁਆਰਾ ਵੀ ਹੈਗਾ ਇੱਥੇ।
ਹਾਂ, ਇਹ ਉਹ ਸੀਗਾ ਨਾ ਮਸੀਤ ਆ ਉਰੇ ਨਾਲ ਇੱਕ, ਉੱਥੇ ਨਮਾਜ਼ ਪੜ੍ਹ ਰਹੇ ਤੇ ਸਵੇਰ ਦੀ, ਤੇ ਮਤਲਬ ਹੈਗੀ ਆ ਪਾਪੂਲੇਸ਼ਨ ਜੀ। ਤੇ ਵੈਸੇ ਜ਼ਿਆਦਾ ਹੀ ਗੱਲ ਕਰੀ ਪਾਪੂਲੇਸ਼ਨ ਉਰੇ ਕੇਰਲਾ ਦੇ ਜ਼ਿਆਦਾ ਤਾਂ ਹਿੰਦੂ ਧਰਮ ਦੇ ਲੋਕਾਂ ਦੀ ਉਹ ਆ, ਤੇ ਉਸ ਤੋਂ ਬਾਅਦ ਦੂਜੇ ਨੰਬਰ 'ਤੇ ਮੁਸਲਮਾਨ ਆ ਜਾਂਦੇ ਆ, ਤੀਜੇ ਨੰਬਰ 'ਤੇ ਫਿਰ ਕ੍ਰਿਸਚਨ ਆ ਜਾਂਦੇ ਆ। ਕ੍ਰਿਸਚਨਾਂ ਦੀ ਤਾਂ ਸਾਰੇ ਕੇਰਲਾ 'ਚ ਕਾਫੀ ਜ਼ਿਆਦਾ ਆ, ਕਿਉਂਕਿ ਚਰਚਾਂ ਚੁਰਚਾਂ ਨਾ ਉਰੇ ਬਹੁਤ ਜ਼ਿਆਦਾ ਬਣੀਆਂ ਹੋਈਆਂ ਨੇਗੀਆਂ ਆਲੇ ਦੁਆਲੇ। ਪਿੰਡਾਂ 'ਚ ਵੀ ਜਾਂਦੇ ਹਾਂ ਅਸੀਂ, ਪਿੰਡਾਂ 'ਚ ਵੀ ਚਰਚਾਂ ਹੁੰਦੀਆਂ ਨੇਗੀਆਂ, ਤੇ ਜਿੱਥੇ ਹਸਪਤਾਲ 'ਚ ਜਾਂ ਕਿਤੇ ਵੀ ਹੋਰ ਆਪਾਂ ਦੇਖਦੇ ਹਾਂ ਕੋਈ ਵੱਡਾ ਸ਼ੋਰੂਮ ਵਗੈਰਾ ਹੁੰਦਾ, ਉੱਥੇ ਇਹਨਾਂ ਨੇ ਕ੍ਰਿਸਚਨ ਧਰਮ ਦੇ ਨਾਲ ਨਾ ਸੰਬੰਧਿਤ ਇੱਕ ਛੋਟਾ ਜਿਹਾ ਮੰਦਿਰ ਜਿਹਾ ਬਣਾਇਆ ਹੋਇਆ ਹੁੰਦਾ ਹੈਗਾ। ਤੇ ਇਹ ਚੀਜ਼ ਸਾਨੂੰ ਨਵੀਂ ਉਰੇ ਨੋਟ ਕਰਨ ਨੂੰ ਜ਼ਰੂਰ ਮਿਲੀ ਹੈਗੀ, ਮਤਲਬ ਕ੍ਰਿਸਚਨ ਧਰਮ ਦੇ ਲੋਕ ਉਰੇ ਕਾਫੀ ਜ਼ਿਆਦਾ ਨੇਗੇ ਯਾਰ ਕੇਰਲਾ 'ਚ। ਉਹੀ ਗੱਲ ਆ ਨਾ, ਕਿਉਂਕਿ ਉਰੇ ਯੂਰਪੀਅਨ ਦਾ ਥੋੜ੍ਹਾ ਇਨਫਲੂਐਂਸ ਰਿਹਾ ਪਹਿਲਾਂ ਤੋਂ ਹੀ, ਪਿਛਲੇ ਟਾਈਮਾਂ ਤੋਂ, ਤਾਂ ਕ੍ਰਿਸਚਨ ਧਰਮ ਉਰੇ ਕਾਫੀ ਮਤਲਬ ਫਲਿਆ ਫੁੱਲਿਆ ਹੈਗਾ ਇਸ ਕੇਰਲਾ ਦੀ ਸਟੇਟ ਦੇ ਵਿੱਚ। Waheguru.
ਉਹੀ ਗੱਲ ਹੋਈ ਜਿਸ ਦਾ ਸਾਨੂੰ ਸਭ ਤੋਂ ਜ਼ਿਆਦਾ ਡਰ ਸੀ, ਲੰਬੀਆਂ ਲਾਈਨਾਂ।
ਸਵੇਰ ਦੇ ਬਈ 5 ਵਜੇ ਹੋਏ ਹੈਗੇ ਤੇ ਲਾਈਨ ਦੇਖੋ ਕਿੱਡੀ ਲੰਬੀ ਲੱਗੀ ਵੀ ਹੈ। ਮੇਰਾ ਅੰਦਾਜ਼ਾ ਬਿਲਕੁਲ ਸਹੀ ਸੀਗਾ, ਮੈਂ ਤਾਂ ਹੀ Khushi ਨੂੰ ਖਿੱਚ ਕੇ ਲੈ ਆਇਆ, ਮਹਾ ਨਹੀਂ ਬਈ ਰਿਸਕ ਨਹੀਂ ਲੈ ਸਕਦੇ ਹੈਗੇ, ਮੈਨੂੰ ਲੱਗ ਰਿਹਾ ਵੀ ਲਾਈਨ ਲੰਬੀ ਹੋ ਸਕਦੀ ਹੈ, ਤੇ ਗੱਲ ਉਹੀ ਨਿਕਲੀ। ਤੇ ਉਹ ਪਿੱਛੇ ਤੱਕ ਲਾਈਨ ਲੱਗੀ, ਦੇਖ ਲਓ ਹਾਲੇ 5 ਕੁ ਮਿੰਟ ਹੋਏ ਨੇ ਆਪਾਂ ਨੂੰ ਖੜ੍ਹਿਆਂ ਨੂੰ, ਘੰਟਾ ਹਾਲੇ ਮੈਨੂੰ ਲੱਗਦਾ ਹੋਰ ਲੱਗਣਾਗਾ। 6:30 ਵਜੇ ਓਪਨ ਹੋਊਗਾ ਕਾਊਂਟਰ 'ਚ, ਤੇ ਟਿਕਟ ਇਹ 255 ਦੀ ਹੈ ਮੈਨੂੰ ਲੱਗਦਾ ਪਰ ਪਰਸਨ।
ਤੇ ਇੱਧਰ ਜੰਗਲ ਡਿਪਾਰਟਮੈਂਟ ਵਾਲਿਆਂ ਦੀਆਂ ਬੱਸਾਂ ਖੜ੍ਹੀਆਂ, ਇਹਨਾਂ ਵਿੱਚ ਬੈਠ ਕੇ ਹੀ ਆਪਾਂ ਇਸ ਜੰਗਲ ਦੇ ਅੰਦਰ ਲਗਭਗ 4 ਕਿਲੋਮੀਟਰ ਤੱਕ ਜਾਵਾਂਗੇ। ਤੇ ਇਸ ਵਕਤ ਆਪਾਂ ਇਹਨਾਂ ਬੱਸਾਂ ਦੀ ਹੀ ਟਿਕਟ ਲੈਣ ਵਾਸਤੇ ਲਾਈਨ 'ਚ ਖੜ੍ਹੇ ਹਾਂ।
ਇਹ ਟਾਈਮ ਕੱਢਣਾ ਸੱਚੀ ਬਹੁਤ ਔਖਾ ਲੱਗਿਆ, ਕਿਉਂਕਿ ਬੱਸ ਵਿੱਚ ਜੰਗਲ ਦੇ 4 ਕਿਲੋਮੀਟਰ ਅੰਦਰ ਜਾਣ ਤੋਂ ਬਾਅਦ ਫੇਰ ਲੰਬੀਆਂ ਲਾਈਨਾਂ Boat safari ਦੀ ਟਿਕਟ ਲੈਣ ਵਾਸਤੇ।
ਲਓ ਬਈ, ਫਾਈਨਲੀ ਟਿਕਟਾਂ ਆਪਾਂ ਨੂੰ ਮਿਲ ਗਈਆਂ ਜੀ ਦੋਨੇ। ਪਹਿਲਾਂ ਬੱਸ ਦੀ ਟਿਕਟ ਲਈ ਸੀਗੀ ਤੇ ਹੁਣ ਆਪਾਂ ਲਈ ਹੈ ਜੀ ਬੋਟ ਦੀ ਟਿਕਟ, ਤੇ ਅੱਪਰ ਡੈਕ ਦੇ ਉੱਤੇ ਮਿਲ ਗਈ। ਮਤਲਬ ਜਿਹੜੀ ਅਸੀਂ ਚਾਹੁੰਦੇ ਸੀ ਵੀ ਅੱਪਰ ਡੈਕ 'ਤੇ ਮਿਲੇ, ਹੈ ਨਾ, ਉੱਪਰ ਮਿਲੇ, ਤਾਂ ਉੱਥੇ ਹੀ ਆਪਾਂ ਨੂੰ ਸੀਟ ਮਿਲ ਗਈ ਹੈ। ਪਰ ਥੋੜ੍ਹਾ ਜਿਹਾ ਨੁਕਸਾਨ ਇਹ ਹੋਇਆ ਵੀ ਆਪਾਂ ਨੂੰ ਸੈਕਿੰਡ ਸਲੋਟ ਮਿਲਿਆ ਗਾ ਦੂਸਰਾ, ਮਤਲਬ 7:30 ਵਜੇ। ਸਾਨੂੰ ਪਹਿਲਾਂ ਸੀ ਵੀ 7:30 ਵਜੇ ਵਾਲਾ ਸਲੋਟ ਜਿਹੜਾ ਆਪਾਂ ਨੂੰ ਉਹਦੀ ਟਿਕਟ ਮਿਲ ਜਾਣਗੀਆਂ, ਪਰ 9:30 ਵਾਲੇ ਦੀਆਂ ਮਿਲੀਆਂ ਨੇਗੀਆਂ। ਤੇ ਹੁਣ ਇਸ ਟਾਈਮ 8 ਵੱਜ ਗਿਆ, ਲਗਭਗ 5 ਵਜੇ ਦੇ ਆਪਾਂ ਲਾਈਨ 'ਚ ਲੱਗੇ ਖੜ੍ਹੇ ਹੈਗੇ ਤੇ 3 ਘੰਟੇ ਲੱਗਿਆ ਟਿਕਟਾਂ ਲੈਣ ਵਾਸਤੇ। ਪਹਿਲਾਂ ਬੱਸ ਦੀ ਟਿਕਟ ਲਈ 1.5 ਘੰਟੇ 'ਚ, ਫਿਰ ਉਸ ਤੋਂ ਬਾਅਦ ਅੰਦਰ ਆ ਕੇ ਪਾਰਕ ਦੇ ਜਿਹੜੀ ਆ ਬੋਟ ਦੀ ਟਿਕਟ ਲਈ 1.5 ਘੰਟੇ 'ਚ। ਸੋ ਇਹ ਟਿਕਟਾਂ ਵਾਲਾ ਕੰਮ ਯਾਰ ਔਖਾ ਥੋੜ੍ਹਾ ਜਿਹਾ, ਲਾਈਨਾਂ ਲੂਨਾਂ 'ਚ ਲੱਗਣ ਵਾਲਾ ਨਾ। ਤੇ ਜੇ ਇਹਦੇ ਤੋਂ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਤੁਸੀਂ ਔਨਲਾਈਨ ਬੁੱਕ ਕਰ ਸਕਦੇ ਹੋ, ਆਪਸ਼ਨ ਹੈਗੀ ਆ ਉਹ, ਪਰ ਉਹ 2 ਕੁ ਹਫ਼ਤੇ ਪਹਿਲਾਂ ਕਰਨੀ ਪੈਂਦੀ ਆ ਬੁਕਿੰਗ। ਤੇ ਇੱਧਰ ਆ ਇਹਨਾਂ ਦਾ ਜਿਵੇਂ ਬੈਠਣ ਵਾਸਤੇ ਬਣਾਇਆ ਹੋਇਆ ਸਿਸਟਮ ਜਿਹਾ। ਤੇ ਜਿਵੇਂ ਇੱਧਰ ਤੁਹਾਨੂੰ ਦਿਖਾਇਆ ਮੈਂ, ਇੱਧਰ ਟਿਕਟ ਕਾਊਂਟਰ ਜਿਹਾ ਸੀਗਾ, ਉੱਧਰੋਂ ਟਿਕਟਾਂ ਲੈ ਕੇ ਆਇਆ ਮੈਂ। Khushi ਤਾਂ ਉਰੇ ਅੰਦਰ ਬੈਠੀ ਸੀਗੀ। ਤੇ ਧੁੱਪ ਨਾ ਹੋਣ ਕਰਕੇ ਨਾ ਥੋੜ੍ਹੀ ਠੰਡ ਹੋਈ ਵੀ ਆ ਯਾਰ। ਚਲੋ ਦੇਖਦੇ ਹਾਂ ਹੁਣ ਜਾਨਵਰ ਵਗੈਰਾ ਆਪਾਂ ਨੂੰ ਐਨੀਮਲ ਵਗੈਰਾ ਕੁਝ ਦਿਖਦਾ ਜਾਂ ਨਹੀਂ ਦਿਖਦਾ, ਉਹ ਕਿਸਮਤ ਦੀ ਗੱਲ ਹੈਗੀ। ਬਾਕੀ ਕੋਸ਼ਿਸ਼ ਕਰਦੇ ਹਾਂ ਜ਼ਰੂਰ ਆਪਾਂ ਤੁਹਾਨੂੰ ਦਿਖਾਉਣ ਦੀ ਸਾਰਿਆਂ ਨੂੰ ਨਾਲ ਤਾਂ, ਹਨਾ। ਆ ਜਾਓ ਜੀ Khushi ਜੀ, ਠੰਡ ਕਿੰਨੀ ਕੁ ਲੱਗਦੀ ਹੈ?
ਮੈਨੂੰ ਤਾਂ ਬਹੁਤ ਲੱਗ ਰਹੀ ਹੈ।
ਹਾਂ, ਹੈਗੀ ਆ ਯਾਰ ਠੰਡ, ਹਨਾ। Khushi ਤਾਂ ਭਾਈ ਚੱਲ ਅੱਜ ਕੱਪੜੇ ਕੁਪੜੇ ਪਾਈ ਫਿਰਦੀ ਆ ਮੋਟੇ, ਉਹਦੇ ਨਾਲ ਥੋੜ੍ਹਾ ਜਿਹਾ ਸੈੱਟ ਹੋਇਆ ਕੰਮ ਜਿਹਾ ਹੈ, ਨਹੀਂ ਤਾਂ ਅੱਜ ਤਾਂ ਬਾਹਲਾ ਇਹਨੇ ਠੰਡ ਠੰਡ ਕਰਨਾ ਸੀ।
ਹੈਗੀ ਆ ਠੰਡ।
ਤੇ ਆਹ ਉਰੋਂ ਵਿਊ ਬੜਾ ਸੋਹਣਾ ਆ ਰਿਹਾ ਨਾ Khushi ਇੱਧਰੋਂ।
ਇਹ ਪੈਰੀਆਰ ਲੇਕ ਹੈ ਕਹਿੰਦੇ।
ਹਾਂ, ਪੈਰੀਆਰ ਲੇਕ। ਇਹ ਉਰੇ ਮੈਨੂੰ ਲੱਗਦਾ ਅੱਗੇ ਕੁਛ ਕੁ ਕਿਲੋਮੀਟਰ ਲੈ ਕੇ ਜਾਣਗੇ ਆਪਾਂ ਨੂੰ ਬਿਠਾ ਕੇ ਬੋਟ ਦੇ ਵਿੱਚ, ਤੇ ਆਲੇ ਦੁਆਲੇ ਆਪਾਂ ਨੂੰ ਜਾਨਵਰ ਵਗੈਰਾ ਦੇਖਣ ਨੂੰ ਮਿਲਣਗੇ। ਕੀ ਦਿਖਦਾ ਕੀ ਨਹੀਂ ਉਹ ਬਾਕੀ।
ਹੁਣ 4-5 ਬੋਟਸ ਗਈਆਂ ਹੋਈਆਂ।
4-5 ਗਈਆਂ। ਅੱਛਾ, ਇਹ ਮੈਨੂੰ ਲੱਗਦਾ Khushi ਇਹ ਆਨਲਾਈਨ ਟਿਕਟਾਂ ਹੀ ਜ਼ਿਆਦਾ ਵਿਕਦੀਆਂ ਨੇਗੀਆਂ, ਆਫਲਾਈਨ ਵਾਸਤੇ ਤਾਂ ਥੋੜ੍ਹੀ ਜਿਹੀ ਰੱਖਦੇ ਨੇ ਇਹ।
ਦੋ ਵੱਡੀਆਂ ਨੇ, ਬਾਕੀ ਛੋਟੀਆਂ। ਅੱਛਾ, ਵੈਸੇ ਵੀ ਆਨਲਾਈਨ ਟਿਕਟ ਬੈਸਟ ਰਹਿੰਦੀ ਹੈ, ਹੁਣ ਇੰਨਾ ਟਾਈਮ ਲਾਈਨਾਂ 'ਚ ਖੜੇ ਆ।
ਬਿਲਕੁਲ ਬਾਈ ਬਿਲਕੁਲ। ਸਾਡੇ ਵਰਗੇ ਕਈ ਹੁੰਦੇ ਨੇ ਜਿਹੜੇ ਐਮਰਜੈਂਸੀ 'ਚ ਪਲਾਨ ਬਣ ਜਾਂਦਾ ਕਰਨ ਦਾ ਹਨਾ, ਉਹਨਾਂ ਵਾਸਤੇ ਹੀ ਰੱਖਦੇ ਆ, ਨਹੀਂ ਤਾਂ ਜ਼ਿਆਦਾ ਆਨਲਾਈਨ ਹੀ ਵਿਕਦੀਆਂ ਨੇ ਟਿਕਟਾਂ ਇਹਨਾਂ ਦੀਆਂ। ਔਖਾ ਵੀ ਇਹ ਕੰਮ ਯਾਰ, ਲਾਈਨ ਲੂਣ 'ਚ ਲੱਗਣ ਵਾਲਾ ਕੰਮ ਬੜਾ ਔਖਾ ਲੱਗਿਆ। ਆਇਆ ਫਿਰ ਤੂੰ ਖਾਈ ਪਈ ਕੁਛ?
ਚਲੋ।
ਆਪਣੇ ਲਈ ਪਿਆ ਘੰਟਾ ਪਿਆ।
ਘੰਟਾ, ਹਾਂਜੀ।
ਹਾਂ, ਇੱਕ ਘੰਟਾ ਪਿਆ ਬਾਈ, ਇੰਨੇ ਕੁ ਚਾਹ ਚੂ ਦੇਖਦੇ ਹਾਂ, ਅਸੀਂ ਤਾਂ ਖਾ ਕੇ ਵੀ ਨਹੀਂ ਆਏ ਸਵੇਰੇ ਸਾਜਰੇ ਦੇ ਨਿਕਲੇ ਹੋਏ ਆ।
ਸਾਨੂੰ ਆਏ ਸੀ 7:30 ਵਾਲਾ ਸਲੋਟ ਮਿਲ ਜੇ, ਮਿਲਿਆ ਫਿਰ ਵੀ 9:30 ਦਾ।
ਹੋਰ ਯਾਰ।
ਚਲੋ।
ਥੋੜੇ ਜਿਹਾ ਲੇਟ ਹੋ ਗਏ ਨਾ ਬਈ, ਅਸੀਂ ਆਏ ਤੇ 5 ਵਜੇ ਲਾਈਨ 'ਚ ਲੱਗੇ ਆਪਾਂ।
ਹਜੇ ਤੱਕ ਤਾਂ ਇਕੱਲੇ ਬਾਂਦਰ ਹੀ ਦਿਖੇ ਨੇ।
ਜੇ ਤਾਂ ਅੱਧਾ ਘੰਟਾ ਹੋਰ ਪਹਿਲਾਂ ਆ ਜਾਂਦੇ ਬਾਈ, ਫੇਰ ਤਾਂ 7:30 ਵਾਲਾ ਮਿਲ ਸਕਦਾ ਸੀਗਾ। ਬਸ ਅੱਧੇ ਘੰਟੇ ਦੀ ਉਹ ਖੇਡ ਰਹਿ ਗਈ ਸੀ ਸਾਰੀ। ਤੇ ਉਹ ਸਵੇਰ ਵਾਲੇ 'ਚ ਸਲੋਟ ਜੇ ਮਿਲ ਜਾਂਦਾ ਆਪਾਂ ਨੂੰ 7:30 ਵਾਲੇ 'ਚ, ਤਾਂ ਉਹਦੇ 'ਚ ਕਹਿੰਦੇ ਜਾਨਵਰ ਵੀ ਵੱਧ ਦਿਖ ਸਕਦੇ ਸੀਗੇ।
ਉਹ 'ਚ ਜ਼ਿਆਦਾ ਚਾਂਸਿਸ ਹੁੰਦੇ ਆ।
ਹਾਂ, ਜ਼ਿਆਦਾ ਚਾਂਸਸ ਹੁੰਦੇ ਨੇ ਸਵੇਰ ਵਾਲੇ ਤੇ ਸ਼ਾਮ ਵਾਲੇ 'ਚ ਹਨਾ।
ਕਹਿੰਦੇ ਉਹ ਪਾਣੀ ਪੂਣੀ ਪੀਣ ਆਉਂਦੇ ਆ ਬਾਹਰ ਜੰਗਲ 'ਚ।
ਹਾਂ, ਉਹੀ ਗੱਲ ਆ ਨਾ। ਚਲੋ ਕੋਈ ਗੱਲ ਨਹੀਂ, ਹੁਣ ਜੋ ਆਪਣੇ ਭਾਗਾਂ 'ਚ ਆ ਬਈ, ਦੇਖਣਾ ਤਾਂ ਉਹੀ ਆ ਆਪਾਂ ਨੂੰ। ਬਾਕੀ ਆ ਸੋਹਣਾ ਬੜਾ ਬਣਾਇਆ ਹੋਇਆ ਯਾਰ, ਆਹ ਦੇਖੋ, ਵਾਹ ਜੀ ਵਾਹ, ਕੀ ਬਾਤ ਆ। ਇਹ ਇਸ ਟਾਈਮ ਬਈ ਆਪਾਂ ਅੰਦਰ ਫਿਰਦੇ ਆਂ ਰੇ, ਪਰਿਆਰ ਨੈਸ਼ਨਲ ਪਾਰਕ ਹੈ ਜਿਹੜਾ, ਉਹਦੇ ਬਿਲਕੁਲ ਅੰਦਰ ਫਿਰ ਰਹੇ ਆ।
ਬਾਂਦਰ ਨਾ ਜਿਹਦੇ ਹੱਥ 'ਚ ਵੀ ਕੁਝ ਖਾਣ ਵਾਲਾ ਦੇਖ ਲੈਂਦੇ ਨੇ ਨਾ, ਖਿੱਚ ਕੇ ਲੈ ਜਾਂਦੇ ਨੇ। ਉੱਥੇ ਤਾਂ ਬੱਚਿਆਂ ਦੀਆਂ ਚੀਕਾਂ, ਬੁਰੇ ਹਾਲ ਕਰਤਾ ਇਹਨਾਂ ਨੇ।
ਅੱਛਾ, ਮੈਂ ਤਾਂ ਲਾਈਨ 'ਚ ਲੱਗਿਆ ਹੋਇਆ ਸੀ ਨਾ, ਮੈਂ ਤਾਂ ਦੇਖਿਆ ਨਹੀਂ ਕੁਛ।
ਮੈਂ ਤਾਂ ਬੈਗ ਜਾਏ ਲੁਕੋ ਕੇ ਬੈਠੀ, ਹੋਰ ਆਉਣਗੇ ਇੱਧਰ।
ਇਹ ਬਈ ਟਾਈਗਰ ਰਿਜ਼ਰਵ ਹੈ ਵੈਸੇ ਇਹ, ਪਰ ਜੇ ਤੁਸੀਂ ਜੰਗਲ ਦੇ ਬਿਲਕੁਲ ਹੀ ਅੰਦਰ ਜਾਣਾਗਾ ਤਾਂ ਉਹਦੇ ਵਾਸਤੇ ਇਹ ਅਲੱਗ ਸਿਸਟਮ ਹੁੰਦਾ ਇਹਨਾਂ ਦਾ, ਚਾਰਜਿਸ ਵੀ ਐਕਸਟਰਾ ਲੈਂਦੇ ਨੇ ਇਹ। ਉਹ ਤਾਂ ਤਕਰੀਬਨ ਮਤਲਬ 7-8 ਹਜ਼ਾਰ ਦਾ ਖਰਚਾ ਆ ਜਾਂਦਾ ਜੇ ਜੰਗਲ ਦੇ ਬਿਲਕੁਲ ਅੰਦਰ ਜਾਣਾ ਤੁਸੀਂ ਹਨਾ, ਇੱਕ ਦਿਨ ਦਾ। ਇਹ ਕੈਫੇ ਇੱਧਰਲੇ ਪਾਸੇ ਹੈਗਾ, ਉਹ ਸੀਗਾ ਤੇ ਉਹਦਾ ਮੈਨੂੰ ਲੱਗਦਾ ਮਹਿੰਗਾ ਹੋਊ ਸਿਸਟਮ ਜਿਹਾ। ਤੇ ਇੱਕ ਇੱਧਰ ਕੰਟੀਨ ਵੀ ਹੈਗੀ ਆ, ਜੇ ਕੰਟੀਨ 'ਚ ਤੁਸੀਂ ਖਾਣਾ ਪੀਣਾ ਕੁਛ ਹਨਾ। ਆਇਓ ਫਿਰ Khushi, ਦੇਖੀਏ ਆਪਾਂ ਕਿਹਦੇ ਤੇ ਪਹਿਲਾਂ ਦੋਵਾਂ ਦੇ ਪਤਾ ਕਰ ਲੈਂਦੇ ਆ ਨਾ ਖਾਣ ਪੀਣ ਦਾ ਕੀ ਕੁਛ ਹੈ, ਫਿਰ ਉਸ ਹਿਸਾਬ ਨਾਲ ਆਪਾਂ ਦੇਖਾਂਗੇ। ਡੋਸਾ ਕਰੀਏ ਟਰਾਈ। ਕਰਨਾ ਕਰਨਾ।
ਲਓ ਵੀ, ਚਾਹ ਚੂ ਆਪਾਂ ਨੇ ਪੀ ਲਈ ਹੈ ਜੀ, ਤੇ ਡੋਸਾ ਥੋੜਾ ਜਿਹਾ ਟਰਾਈ ਕਰਿਆ ਯਾਰ, ਠੀਕ ਠੀਕ ਹੀ ਲੱਗਿਆ। ਪਰ ਯਾਰ ਬੜਾ ਬੁਰਾ ਹਾਲ ਆ ਯਾਰ ਉਰੇ ਸੱਚੀ। ਲਾਈਨਾਂ ਹੀ ਲਾਈਨਾਂ ਯਾਰ ਚਾਰੇ ਪਾਸੇ। ਪਹਿਲਾਂ ਬੱਸ ਵਾਸਤੇ ਲਾਈਨ, ਫਿਰ ਬੋਟ ਦੀ ਟਿਕਟ ਵਾਸਤੇ ਲਾਈਨ, ਫਿਰ ਇੱਥੇ ਖਾਣਾ ਖਾਣ ਵਾਸਤੇ ਟੋਕਨ ਲੈਣ ਵਾਸਤੇ ਲਾਈਨ, ਫਿਰ ਖਾਣਾ ਲੈਣ ਵਾਸਤੇ ਲਾਈਨ, ਫਿਰ ਉਹਤੋਂ ਬਾਅਦ ਬਾਥਰੂਮ ਜਾਣ ਵਾਸਤੇ ਲਾਈਨ।
ਹੁਣ ਬੋਟ ਤੇ ਚੜ੍ਹਨ ਵਾਸਤੇ ਲਾਈਨ।
ਬਾਈ ਯਾਰ ਸੱਚੀ ਬਹੁਤ ਬੁਰਾ ਹਾਲ ਆ। ਜਦੋਂ ਟੂਰਿਜ਼ਮ ਜ਼ਿਆਦਾ ਹੁੰਦਾ ਨਾ, ਉਦੋਂ ਤਾਂ ਇੱਥੇ ਆਵੇ ਨਾ ਯਾਰ। ਤੇ ਚਲੋ ਪਹੁੰਚ ਗਏ ਆਪਾਂ ਹੁਣ ਉਰੇ, ਆਪਣੀ ਬੋਟ ਜਾਣੀ ਆ ਬਾਈ। ਟਾਈਮ ਹੋ ਗਿਆ ਆਪਣਾ, 9 ਕੁ ਵੱਜ ਗਿਆ। ਤੇ ਆਹ ਇਹ ਸਾਰੇ ਉਰੇ ਇਕੱਠੇ ਹੋ ਜਾਣਗੇ ਹੁਣ, ਦੇਖੀ ਫੇਰ ਲਾਈਨ ਲੱਗ ਜਾਣੀ ਆ ਬੋਟ 'ਚ ਚੜਨ ਵੇਲੇ।
ਆਹ ਦੇਖੋ, ਆਹ ਦੋ ਵਾਪਸ ਆ ਗਈਆਂ।
ਹਾਂ, ਅੱਛਾ, ਇਹ ਆ ਗਈਆਂ ਵਾਪਸ?
ਹਾਂ, ਪਹਿਲਾਂ ਚਾਰ ਗਈਆਂ ਸੀ।
ਅੱਛਾ, ਠੀਕ ਹੈ। ਆਹ ਦੇ ਆਹ ਰਸਤਾ ਹੈ ਨਾ, ਉਰੇ ਹੀ ਜਾਣਗੇ, ਜਾਵਾਂਗੇ ਫਿਰ ਆਪਾਂ ਕਿ ਇੱਧਰ ਨੇ? ਆਹ ਦੋ ਖੜੀਆਂ ਨੇ, ਦੋ ਇੱਧਰ ਖੜੀਆਂ ਨੇਗੀਆਂ ਤੇ ਦੋ ਇੱਧਰ ਖੜੀਆਂ ਨੇਗੀਆਂ। ਦੇਖਦੇ ਹਾਂ ਚਲੋ ਕਿਹੜੇ ਪਾਸੇ ਲੈ ਕੇ ਜਾਂਦੇ ਆ। ਤੇ ਆਪਾਂ ਤਾਂ ਵੈਸੇ ਜਿਵੇਂ Boat safari ਕਰਨ ਚੱਲੇ ਆ ਜੀ, ਪਰ ਜੇ ਤੁਹਾਡਾ ਰਹਿਣ ਦਾ ਮਨ ਆ ਜੰਗਲ ਦੇ ਵਿੱਚ ਤਾਂ ਤੁਸੀਂ ਰਹਿ ਵੀ ਸਕਦੇ ਹੋ ਜੰਗਲ ਦੇ ਬਿਲਕੁਲ ਅੰਦਰ ਜਾ ਕੇ, ਕਿਉਂਕਿ ਉੱਥੇ ਕਾਟੇਜਿਸ ਬਣੇ ਹੋਏ ਨੇ ਸਰਕਾਰੀ, ਤਾਂ ਅਲੱਗ ਤੋਂ ਪੇਮੈਂਟ ਦੇ ਕੇ ਤੁਸੀਂ ਉਹਨਾਂ ਕਾਟੇਜਿਸ ਦੇ ਵਿੱਚ ਰਹਿ ਵੀ ਸਕਦੇ ਹੋ ਇੱਕ ਦਿਨ ਦੋ ਦਿਨ ਵਾਸਤੇ, ਹੈ ਨਾ। ਤੇ ਜਿਹੜੇ ਕਾਟੇਜਿਸ ਦੀ ਮੈਂ ਗੱਲ ਕਰ ਰਿਹਾ, ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋਵੋਗੇ, ਇਹ ਵਾਲੇ ਕਾਟੇਜਿਸ ਨੇ ਉਹ ਜਿੱਥੇ ਤੁਸੀਂ ਬੁਕਿੰਗ ਕਰਕੇ ਨਾ ਮਹੀਨਾ ਡੇਢ ਮਹੀਨਾ ਪਹਿਲਾਂ ਬੁਕਿੰਗ ਕਰਾ ਕੇ ਫਿਰ ਤੁਸੀਂ ਉੱਥੇ ਰਹਿ ਸਕਦੇ ਹੋ ਜੰਗਲ ਦੇ ਵਿੱਚ। ਪਰ ਟਾਈਮ ਤੇ ਪੋਸੀਬਲ ਨਹੀਂ ਹੈਗਾ, ਕਿਉਂਕਿ ਇਹਦੀ ਐਡਵਾਂਸ 'ਚ ਬੁਕਿੰਗ ਜਿਹੜੀ ਆ ਉਹ ਹੋ ਜਾਂਦੀ ਆ। ਤੇ ਜਾਣ ਲੱਗ ਗਏ ਵੈਸੇ ਆਪਣੇ ਨਾਲ ਦੇ, ਹਨਾ, ਆਪਣਾ ਜਿਹੜਾ ਬੈਚ ਆ ਜਿਹੜਾ 9:30 ਵਜੇ ਵਾਲਾ, ਤੇ ਆਪਣੀ ਲਗਭਗ ਘੰਟੇ ਕੁ ਬਾਅਦ ਵਾਪਸੀ ਜਿਹੜੀ ਆ ਉਹ ਹੋਊਗੀ। ਤੇ ਬਸ ਲੰਘ ਜਾਣ ਦੇ ਇਕੱਠ ਜਾਂ ਫਿਰ ਚੱਲਦੇ ਆਪਾਂ, ਹਨਾ। Khushi ਦੀ ਛਤਰੀ ਹਮੇਸ਼ਾ ਹੱਥ 'ਚ ਤੁਹਾਨੂੰ ਦੇਖਣ ਨੂੰ ਮਿਲੂਗੀ।
ਇੱਕ ਮੌਸਮ ਦਾ ਭਰੋਸਾ ਹੈ ਹੀ ਨਹੀਂ, ਆਏਂ ਨਹੀਂ ਪਤਾ ਆਉਣ ਵੇਲੇ ਕਿੰਨਾ ਮੀਂਹ ਪਵੇ।
ਲਓ ਭਾਈ, ਆਹ ਹੈ ਗੱਲਬਾਤ ਉਹ, ਹਨਾ। ਆਹ ਖੜੀਆਂ ਨੇ, ਦੋ ਪਰਾਂ ਖੜੀਆਂ ਨੇ ਤੇ ਦੋ ਇੱਧਰ ਖੜੀਆਂ ਨੇ, ਚਾਰ ਨੇ।
ਚਾਰ ਨੇ Khushi.
ਉਹ ਇੱਕ ਛੋਟੀ ਜਿਹੀ ਚ ਵੀ ਬਿਠਾਤੇ।
ਪਤਾ ਨਹੀਂ ਉਹਦਾ ਤਾਂ ਸਿਸਟਮ ਜਾਂ ਮੇਨ ਤਾਂ ਚਾਰ ਹੀ ਨੇ।
ਹਾਂਜੀ।
ਇਹਨੂੰ ਕਹਿੰਦੇ ਨੇ ਬਾਈ Boat safari, ਜਿਹੜੀ ਕਿ Thekkady ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਮੰਨੀ ਜਾਂਦੀ ਹੈ। ਤੇ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਮਸ਼ਹੂਰ ਹੈਗੀ, ਉਹ ਹੈ ਜੀ ਐਲੀਫੈਂਟ ਜੰਕਸ਼ਨ, ਜਿੱਥੇ ਹਾਥੀ ਦੇ ਉੱਤੇ ਮਤਲਬ ਬੈਠ ਕੇ ਆਪਾਂ ਸਵਾਰੀ ਕਰ ਸਕਦੇ ਹਾਂ ਤੇ ਹਾਥੀ ਨੂੰ ਨਵਾ ਵੀ ਸਕਦੇ ਹਾਂ। ਉਹ ਚੀਜ਼ ਤੇ ਆਪਾਂ ਕੱਲ੍ਹ ਨੂੰ ਜਾਵਾਂਗੇ ਉੱਥੇ।
ਵੈਸੇ ਉਹ ਮਨਾਰ ਦੇ ਵਿੱਚ ਵੀ ਹੈ, ਬਟ ਉੱਥੇ ਇੰਨਾ ਵਧੀਆ ਨਹੀਂ ਹੈਗਾ, ਕਹਿੰਦੇ Thekkady ਦੇ ਵਿੱਚ ਬਹੁਤ ਜ਼ਿਆਦਾ ਵਧੀਆ।
ਉਰੇ ਜ਼ਿਆਦਾ ਵਧੀਆ ਯਾਰ, ਉਰੇ ਇਹ ਚੀਜ਼ ਨਾ, ਕਿਉਂਕਿ ਜੰਗਲ ਸਫਾਰੀ ਦੀ ਫੀਲਿੰਗ ਜੀ ਵੱਧ ਉਰੇ ਆਉਂਦੀ ਹੈ, ਤਾਂ ਕਰਕੇ ਉਰੇ ਜ਼ਿਆਦਾ ਵਧੀਆ ਲੱਗਦਾ Thekkady 'ਚ। ਇਹ ਇੱਧਰੋਂ ਨਾ ਉਰੇ ਚਾਰੇ ਪਾਸੇ ਜੰਗਲ ਹੀ ਜੰਗਲ ਆ ਬਾਈ, ਇਰੋਂ ਜੰਗਲ ਸ਼ੁਰੂ ਹੋ ਜਾਂਦਾ। ਇਸ ਟਾਈਮ ਆਪਾਂ ਜੰਗਲ ਦੇ ਅੰਦਰ ਹੀ ਖੜੇ ਆਂਗੇ। ਆਹ ਦੇਖ Khushi, ਆਪਾਂ ਡੈਕ ਆਇਆ।
ਚਲੋ।
ਲੱਭ ਗਿਆ, ਲੱਭ ਗਿਆ। ਚੱਲ ਸ਼ੁਕਰ ਆ ਭਾਈ।
ਸੇਫਟੀ ਜੈਕਟਸ ਪਾਉਣ ਤੋਂ ਬਾਅਦ ਲਗਭਗ 9:30 ਵਜੇ ਫਾਈਨਲੀ ਸਾਡੀ Boat safari ਦੀ ਜਰਨੀ ਸ਼ੁਰੂ ਹੋਈ। ਤੇ ਇਸ ਪਰਿਆਰ ਲੇਕ ਦਾ ਵਿਊ ਸਾਨੂੰ ਬਹੁਤ ਜ਼ਿਆਦਾ ਸੋਹਣਾ ਲੱਗਾ, ਜਿਹਨੂੰ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ। ਤੇ ਕਈ ਜਰਮਨ ਤੋਂ ਆਏ ਹੋਏ ਗੋਰੇ ਵੀ ਸਾਡੇ ਕੋਲ ਹੀ ਬੈਠੇ ਸੀ, ਜੋ ਦੂਰਬੀਨਾਂ ਲੈ ਕੇ ਆਪਣੀ ਹੀ ਮੌਜ ਵਿੱਚ ਦਿਖ ਰਹੇ ਸੀ।
ਕਿਉਂ ਜੀ, ਕਿੰਨਾ ਕੁ ਚੀਜ਼ਾਂ ਦੇਖ ਲਈਆਂ ਹੈਂ?
ਚਿੜੀਆਂ ਸੱਤ।
7 ਚਿੜੀਆਂ ਦੇਖ ਲਈਆਂ, 4 ਵਾਰ ਅਸੀਂ ਸ਼ੇਰ ਦੇਖ ਲਿਆ ਤੇ 2 ਵਾਰੀ ਅਸੀਂ ਡਾਇਨਾਸੌਰ ਵੀ ਦੇਖ ਲਿਆ ਤੇ ਹੋਰ ਮਗਰਮੱਛ ਵੀ ਦੇਖ ਲਿਆ, ਹੋਰ ਖਾਸਾ ਕੁਝ ਦੇਖ ਲਿਆ ਊਂ ਤਾਂ।
ਇੱਕ ਵੇਲ।
ਹੈ ਹਾਂ, ਵੇਲ ਮੱਛੀ ਵੀ ਦੇਖ ਲਈ ਉਰੇ ਤੇ ਸ਼ਾਰਕਾਂ ਵੀ ਦੇਖ ਲਈਆਂ 2-3।
ਵੇਲ। ਉਹ ਤਾਂ ਇੱਥੋਂ ਆ ਕੇ ਮੁੜ ਕੇ ਗਈਆਂ, ਉੱਪਰ ਤੱਕ ਆਈਆਂ ਸੀ।
ਹੋਰ ਹਾਂ, ਸੋ ਕੁੱਲ ਮਿਲਾ ਕੇ ਗੱਲ ਐ ਬਾਈ, ਕੁਛ ਨਹੀਂ ਦਿਖ ਰਿਹਾ ਹੁਣ ਤੱਕ, ਐਂ ਬੈਠੇ ਉਦੋਂ ਦੇ ਤੇ ਇੱਕ ਜਾਨਵਰ ਤਾਂ ਦੇਖੇ ਕੋਈ, ਕੁਛ ਵੀ ਨਹੀਂ ਦਿਖਿਆ ਹੈਗਾ। ਪੰਛੀ ਜਿਹੇ ਜ਼ਰੂਰ ਫਿਰ ਰਹੇ ਨੇ ਥੋੜ੍ਹੇ ਬਹੁਤ ਨਾਲ ਦੁਆਲੇ ਜਿਹੇ ਗੇੜੇ ਦਿੰਦੇ।
ਇਸ ਤੋਂ ਚੰਗਾ ਜੰਗਲ ਸਫਾਰੀ ਕਰ ਲਵੇ ਬਈ।
ਹੋਰ ਬਈ ਜੰਗਲ ਸਫਾਰੀ ਕਰ ਲਵੇ ਇਦੋਂ ਤਾਂ ਯਾਰ, ਇਹ ਤਾਂ ਹੈ ਨਹੀਂ ਗੱਲਬਾਤ।
ਉਹ ਤੇ ਵਿੱਚ ਜੀਪ 'ਚ ਵੈਸੇ ਕਹਿੰਦੇ ਤਾਂ ਉਹ 'ਚ ਵੀ ਲੱਗ ਕੇ ਦਿਖਦਾ ਨਹੀਂ ਦਿਖਦਾ।
ਫੋਟੋਗ੍ਰਾਫਰ ਜੇ ਬੜੇ ਫਿਰਦੇ ਨੇ ਨਾ ਉਰੇ। ਆਹ ਦੇ ਕੈਮਰੇ ਕਿੱਡੇ ਕਿੱਡੇ ਚੱਕੀ ਖੜੇ ਨੇ, ਲੈ ਲੈ ਲੈ, ਐਡੀ ਦੱਸ ਗਿਆ ਕਿਆ ਹੈ।
ਚੱਲ ਬਹਿ ਜਾ ਬਹਿ ਜਾ, ਉਹ ਬਹਿ ਜਾ ਬਹਿ ਜਾ, ਕੋਈ ਨਾ ਹਿਰਨੇ ਉਹ ਤਾਂ, ਬਹਿ ਜਾ ਬਹਿ ਜਾ।
ਮੈਨੂੰ ਲੱਗਦਾ ਸ਼ੇਰ ਆ ਗਿਆ।
Khushi ਤਾਂ ਐ ਖੜੀ ਹੋਈ ਸੀ, ਪਤਾ ਨਹੀਂ ਕੀ ਆ ਗਿਆ।
ਇਹ Boat safari ਦਾ ਲਗਭਗ 1.5 ਘੰਟੇ ਦਾ ਸਫ਼ਰ ਹੁੰਦਾ ਤੇ ਇਹ ਇਸ ਪਰਿਆਰ ਲੇਕ ਦੇ ਕੁਝ ਹਿੱਸੇ ਵਿੱਚ ਹੀ ਘੁਮਾਉਂਦੇ ਹਨ ਤੇ ਇਸ ਬੋਟ ਤੋਂ ਨੀਚੇ ਉਤਰਨਾ ਬਿਲਕੁਲ ਵੀ ਅਲਾਊਡ ਨਹੀਂ ਹੁੰਦਾ, ਕਿਉਂਕਿ ਇਹ ਜੰਗਲ ਬਹੁਤ ਹੀ ਜ਼ਿਆਦਾ ਖਤਰਨਾਕ ਆ। ਲਗਭਗ 40 ਸ਼ੇਰ ਇਸ ਜੰਗਲ ਵਿੱਚ ਖੁੱਲ੍ਹੇ ਘੁੰਮਦੇ ਹਨ ਤੇ ਹੁਣ ਤੱਕ ਬਹੁਤ ਸਾਰੇ ਲੋਕਾਂ ਦੀ ਇੱਥੇ ਜਾਨ ਵੀ ਜਾ ਚੁੱਕੀ ਆ। ਸ਼ਾਇਦ ਸਾਡੀ ਕਿਸਮਤ ਅੱਜ ਇੰਨੀ ਚੰਗੀ ਨਹੀਂ ਸੀ, ਕਿਉਂਕਿ ਇਹਨਾਂ ਕੁਝ ਬਰਡਸ ਤੇ ਹਿਰਨਾਂ ਤੋਂ ਇਲਾਵਾ ਸਾਨੂੰ ਕੁਝ ਖਾਸ ਨਹੀਂ ਦਿਖਿਆ। ਸ਼ਾਇਦ ਇਹੀ ਕਾਰਨ ਸੀ Boat safari ਦਾ 1.5 ਘੰਟੇ ਦਾ ਸਫ਼ਰ ਪੂਰਾ ਹੁੰਦੇ ਹੁੰਦੇ ਲਗਭਗ 90% ਟੂਰਿਸਟ ਸੌਂ ਹੀ ਗਏ ਸੀ।
ਲਓ ਬਾਈ, ਜਰਨੀ ਆਪਣੀ ਹੋ ਗਈ ਹੈ ਜੀ ਕੰਪਲੀਟ। ਲਗਭਗ 1.5 ਘੰਟੇ ਬਾਅਦ ਆਪਾਂ ਵਾਪਸ ਆ ਗਏ ਹਾਂ ਜੀ ਉਸੇ ਜਗ੍ਹਾ ਤੇ ਜਿੱਥੋਂ ਚੱਲੇ ਸੀਗੇ। ਤੇ ਠੀਕ ਠੀਕ ਜੀ ਰਹੀ ਆ ਯਾਰ, ਐਡੀ ਕੋਈ ਬਾਹਲੀ ਜ਼ਿਆਦਾ ਆਪਾਂ ਹੀ ਨਹੀਂ ਕਹਿੰਦੇ ਸੀ ਵੀ ਵਧੀਆ ਰਹੀ ਆ। ਆਹ ਦੇਖੋ,
ਆਉਣ ਵੇਲੇ ਤਾਂ ਸਾਰੇ ਹੀ ਸੋ ਗਏ ਸੀ।
ਹਾਂ, ਸੁੱਤੇ ਪਏ ਤੇ ਸਾਰੇ। ਜਰਨੀ ਇੱਧਰੋਂ ਬਈ ਆ ਆਪਣੇ ਨਾਲ ਦੀ ਆ ਗਈ ਇੱਧਰ ਬੋਟ। ਚੱਲ ਫਿਰ Khushi,
ਚਲੋ।
ਬਾਕੀ ਥੱਲੇ ਉਤਰ ਕੇ ਆਪਾਂ ਫੇਰ ਕਰਦੇ ਹਾਂ ਡਿਸਕਸ਼ਨ ਕੀ ਕੁਛ ਅਸੀਂ ਦੇਖਿਆ। ਲਓ ਜੀ, ਕਿਵੇਂ ਰਿਹਾ ਭਾਈ ਤੁਹਾਡਾ ਤਜਰਬਾ? Khushi ਮੈਡਮ ਜੀ ਦੱਸਣਗੇ ਹੁਣ, ਦੱਸੋ।
ਇੰਨਾ ਵੀ ਮਜ਼ਾ ਨਹੀਂ ਆਇਆ, ਠੀਕ ਜਿਹਾ ਹੀ ਸੀ। ਜਿਵੇਂ 3:30 ਵਜੇ ਦੇ ਉੱਠ ਕੇ 11 ਵੱਜ ਗਏ ਹੁਣ ਤੱਕ, ਇੰਨਾ ਮਜ਼ਾ ਨਹੀਂ ਆਇਆ।
ਹਾਂ, ਸਹੀ ਗੱਲ ਆ ਬਾਈ। ਆ ਮਤਲਬ ਉਹਨਾਂ ਵਰਥ ਹੀ ਨਹੀਂ ਸੀਗਾ ਜਿੰਨਾ ਅਸੀਂ ਮਿਹਨਤ ਕਰੀ ਹੈ, ਮਤਲਬ ਜਿੰਨੀ ਮਿਹਨਤ ਲੱਗੀ ਆ ਸਾਡੀ ਉਨਾ ਜ਼ਿਆਦਾ ਮਜ਼ਾ ਨਹੀਂ ਆਇਆ। ਠੀਕ ਠੀਕ ਜਿਹਾ ਆਇਆ, ਮਤਲਬ ਵਿਊ ਵਗੈਰਾ ਤੁਸੀਂ ਵਧੀਆ ਇੰਜੋਏ ਕਰ ਸਕਦੇ ਹੋ। ਜੇ ਮਤਲਬ ਅਸੀਂ ਆਉਂਦੇ ਤੇ ਆਰਾਮ ਨਾਲ ਸਾਨੂੰ ਸੀਟ ਮਿਲ ਜਾਂਦੀ, ਫਿਰ ਕਹਿ ਸਕਦੇ ਵੀ ਹਾਂ ਠੀਕ ਠੀਕ ਰਿਹਾ, ਨਾਰਮਲ ਰਿਹਾ। ਪਰ ਜਿੰਨੀ ਵੇਟ ਕਰਕੇ ਸਾਨੂੰ ਇਸ ਚੀਜ਼ ਵਾਸਤੇ ਯਾਰ, ਮਤਲਬ ਉਹ ਇੰਨਾ ਜ਼ਿਆਦਾ ਸਾਨੂੰ ਲੱਗਿਆ ਨਹੀਂ ਹੈ ਕੋਈ ਖਾਸ, ਹੈ ਨਾ। ਇਹਦੇ ਨਾਲੋਂ ਵਧੀਆ ਤੁਸੀਂ ਡੈਜ਼ਰਟ, ਆਪਣਾ ਡੈਜ਼ਰਟ ਕਹਿ ਗਿਆ ਮੈਂ, ਜੀਪ ਸਫਾਰੀ ਕਰੋ ਜਿਹੜੀ ਜੰਗਲ ਵਾਲੀ ਹੁੰਦੀ ਆ, ਉਹਦੇ 'ਚ ਜ਼ਿਆਦਾ ਮਜ਼ਾ ਆਉਂਦਾ ਇਹਦੇ ਨਾਲੋਂ।
ਜੀਪ ਸਫਾਰੀ।
ਸੋ ਇਹ ਸਾਡਾ ਸੀਗਾ ਜੀ ਸਿੱਧਾ ਸਾਦਾ ਜਿਹਾ, ਮਤਲਬ ਐਕਚੁਅਲ ਦੇ ਵਿੱਚ ਰੀਅਲ ਰਿਵਿਊ ਸਾਡਾ ਵੀ ਸਾਨੂੰ ਇੰਨਾ ਕੋਈ ਖਾਸ ਮਜ਼ਾ ਨਹੀਂ ਆਇਆ ਜਿੰਨੀ ਵੇਟ ਕਰਨੀ ਪਈ, ਹੈ ਨਾ। ਵੇਟ ਵਾਲੀ ਲੱਗਦੀ ਹੈ।
ਉਹ ਹੋਰ ਖੜੇ ਨੇ ਉਧਰ ਵਿਚਾਰੇ ਉਤਸੁਕਤ।
ਹਾਂ, ਉਧਰ ਉਹ ਨਵੇਂ ਜਿਹੜੇ 11:30 ਵਜੇ ਤੋਂ ਵਾਰੀ ਆਉਣੀ ਜਿਹਨਾਂ ਦੀ, ਉਹ ਕਰ ਰਹੇ ਨੇ ਵੇਟ ਵਿਚਾਰੇ। ਮਤਲਬ ਜਿੰਨੀ ਹਾਈਪ ਹੈ ਯਾਰ, ਉਨਾ ਜ਼ਿਆਦਾ ਮਜ਼ਾ ਆਉਂਦਾ ਨਹੀਂ ਹੈਗਾ।
ਜ਼ਿਆਦਾਤਰ ਡੀਅਰ ਹਨਾ, ਸੂਰ ਸੂਰ ਇਹੀ ਦਿਖਦੇ ਆ।
ਇਹੀ ਚੀਜ਼ਾਂ ਦਿਖਦੀਆਂ ਨੇ, ਸੂਰ ਸਾਰ ਜੇ ਨੇ, ਹਿਰਨ ਦਿਖ ਗਏ ਤੇ ਬਾਕੀ ਪੰਛੀ ਜੇ ਦਿਖੇ ਯਾਰ। ਜਦੋਂ ਦੇ ਅਸੀਂ Boat safari ਕਰਕੇ ਆਏ ਆ ਬਈ, ਉਦੋਂ ਦਾ ਧੁੱਪ ਸੀ ਪੂਰੀ ਤੇਜ਼, ਪੂਰੀ ਕੈੜੀ ਧੁੱਪ ਸੀਗੀ, ਗਰਮੀ ਫੁੱਲ ਆ ਰਹੀ ਸੀ। ਤੇ ਜਿੰਨਾ ਚਿਰ ਅਸੀਂ ਲੰਚ ਕਰਿਆ ਅੰਦਰ ਬੈਠ ਕੇ, ਪੂਰਾ ਦੱਬ ਕੇ ਮੀਂਹ ਪਿਆ ਹੈਗਾ। ਇੰਨਾ ਜ਼ਿਆਦਾ ਖਰਾਬ ਹੋ ਗਿਆ ਮੌਸਮ ਕਿ ਪਾਣੀਓ ਪਾਣੀ ਹੋ ਗਿਆ ਬਈ ਚਾਰੇ ਪਾਸੇ।
ਉਹਦੀ ਠੰਡ ਜੀ ਹੋ ਜਾਂਦੀ ਆ, ਉਹਦੀ ਗਰਮੀ।
ਹਾਂ, ਉਹਦੀ ਠੰਡ ਜੀ ਹੁੰਦੀ। ਅਸੀਂ ਖੁਦ ਹੈਰਾਨ ਰਹਿ ਗਏ ਵੀ ਬਾਹਰ ਮੀਂਹ ਕਿਵੇਂ ਆ ਗਿਆ ਹਨਾ। ਹੁਣ ਤਾਂ ਹਾਲੇ ਇੰਨੀ ਤੇਜ਼ ਧੁੱਪ ਨਿਕਲੀ ਹੋਈ ਸੀ। ਇਹੀ ਖਾਸੀਅਤ ਹੈ ਬਈ ਇੱਥੇ ਦੇ ਮੌਸਮ ਦੀ, ਕੋਈ ਭਰੋਸਾ ਨਹੀਂ ਹੈਗਾ ਕਦੋਂ ਮੀਂਹ ਆ ਜਾਵੇ, ਕਦੋਂ ਧੁੱਪ ਨਿਕਲ ਆਵੇ। ਤੇ ਬਾਕੀ ਦੇਖਦੇ ਹਾਂ ਹੁਣ, ਜੇ ਤਾਂ ਮੌਸਮ ਜਿਹਾ ਹੋ ਗਿਆ ਸਾਫ਼, ਫਿਰ ਤਾਂ ਆਪਾਂ ਘੁੰਮਣ ਚੱਲਾਂਗੇ, ਨਹੀਂ ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ।